ਪਿੱਛਾ ਕਰਕੇ ਇੱਕ ਸਕੂਲੀ ਬੱਸ ਫੜੀ ਹੈ, ਕੀ ਮਾਮਲਾ ਹੈ?
ਉਹ ਕੋਈ ਮਾਮਲਾ ਨਹੀਂ ਜੀ, ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ, ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼। ਅਸੀਂ ਉਹਦੇ ਮਗਰ ਆਪਣੀ ਗੱਡੀ ਲਾਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ। ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ 80 85, 80 85 ਤੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ। ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ, ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਕੋਲ ਕਾਬੂ ਆਈ। ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ।
ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ?
ਉਹ ਮਤਲਬ 80 ਕੁ ਤੇ ਅਸੀਂ ਸੀ ਤੇ ਤੁਸੀਂ ਅੱਗੇ ਲਾ ਲਓ ਹਿਸਾਬ ਆਪੇ ਹੀ।
90 ਦੇ ਕਰੀਬ ਹੋਏ।
80 85, 85 90 ਦੇ ਵਿੱਚ ਵਿੱਚ ਹੋਊਗੀ।
ਕਿੰਨੇ ਬੱਚੇ ਸੀ ਵਿੱਚ?
ਬੱਚੇ ਦੇ ਕਪੈਸਿਟੀ ਤੇ ਠੀਕ ਸੀ।
ਕਾਗਜ਼ਾਤ ਪੂਰੇ ਸੀ?
ਕਾਗਜ਼ਾਤ ਵੀ ਪੂਰੇ ਸੀ, ਪਰ ਪਲੱਸ ਉਹਦੇ ਕੋਲੋਂ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ, ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ, ਨਾ ਲੇਡੀ ਨਾ ਜੈਂਟਸ। ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਰਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗਾਂਹ ਪਸਾਂ ਹੋ ਸਕਦੇ ਆ, ਤੇ Driver ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ, ਉਹ ਮਗਰ ਤੇ ਨਾ ਖਿਆਲ ਰੱਖ ਸਕਦਾ।
ਸਕੂਲ ਸੇਫਟੀ ਵਾਲਿਆਂ ਨੇ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਸਕੂਲੀ ਬੱਸਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ, 50 ਦੀ ਸਪੀਡ ਤੋਂ ਨਹੀਂ ਵੱਧ ਜਾ ਸਕਦੇ।
ਹਾਂ।
ਉਹ ਹੈਗਾ ਸੀ?
ਉਹ ਹੈ ਨਹੀਂ, ਉਹਦਾ ਵੀ ਚਲਾਨ ਕੀਤਾ।
ਕਿੰਨਾ ਚਲਾਨ ਕੀਤਾ ਗਿਆ?
ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ, ਇਹ 7000 ਰੁਪਏ ਦਾ ਚਲਾਨ ਹੋਇਆ ਉਹਦਾ।
ਤੇ Driver ਨੂੰ ਕੋਈ ਵਾਰਨਿੰਗ ਵੀ ਦਿੱਤੀ ਗਈ ਹੈ?
Driver ਨੂੰ ਹਾਂ।
ਕੰਟੈਕਟ ਕੀਤਾ ਗਿਆ?
ਹਾਂ, ਮਾਲਕਾਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ।
ਤੇ ਲਗਾਤਾਰ ਇਹ ਜਾਰੀ ਰਹੇਗੀ ਸਕੂਲੀ ਬੱਸ?
ਲਗਾਤਾਰ ਜਾਰੀ ਰਹੀ। ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ, ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ। ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ, ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ, ਸਾਰਾ ਇਹਨਾਂ ਨੂੰ ਸਮਝਾਉਂਦੇ ਆ। ਪਰ ਇਹ Driver ਜਿਹੜੇ ਆ, ਇਹ ਆਪਣੀ ਮਰਜ਼ੀ ਕਰਦੇ ਆ।
ਪਿੱਛਾ ਕਰਕੇ ਇੱਕ ਸਕੂਲੀ ਬੱਸ ਫੜੀ ਹੈ, ਕੀ ਮਾਮਲਾ ਹੈ?
ਉਹ ਕੋਈ ਮਾਮਲਾ ਨਹੀਂ ਜੀ, ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ, ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼। ਅਸੀਂ ਉਹਦੇ ਮਗਰ ਆਪਣੀ ਗੱਡੀ ਲਾਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ। ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ 80 85, 80 85 ਤੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ। ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ, ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਕੋਲ ਕਾਬੂ ਆਈ। ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ।
ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ?
ਉਹ ਮਤਲਬ 80 ਕੁ ਤੇ ਅਸੀਂ ਸੀ ਤੇ ਤੁਸੀਂ ਅੱਗੇ ਲਾ ਲਓ ਹਿਸਾਬ ਆਪੇ ਹੀ।
90 ਦੇ ਕਰੀਬ ਹੋਏ।
80, 85, 85, 90 ਦੇ ਵਿੱਚ ਵਿੱਚ ਹੋਊਗੀ।
ਕਿੰਨੇ ਬੱਚੇ ਸੀ ਵਿੱਚ?
ਬੱਚੇ ਦੇ ਕਪੈਸਿਟੀ ਤੇ ਠੀਕ ਸੀ।
ਕਾਗਜ਼ਾਤ ਪੂਰੇ ਸੀ?
ਕਾਗਜ਼ਾਤ ਵੀ ਪੂਰੇ ਸੀ, ਪਰ ਪਲੱਸ ਉਹਦੇ ਕੋਲੋਂ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ, ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ, ਨਾ ਲੇਡੀ ਨਾ ਜੈਂਟਸ। ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਰਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ੍ਹ ਕੇ ਵੀ ਮਤਲਬ ਗਾਂਹ ਪਛਾਂਹ ਹੋ ਸਕਦੇ ਆ, ਤੇ Driver ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ, ਉਹ ਮਗਰ ਤੇ ਨਹੀਂ ਨਾ ਖਿਆਲ ਰੱਖ ਸਕਦਾ।
ਸਕੂਲ ਸੇਫਟੀ ਵਾਲਿਆਂ ਨੇ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਸਕੂਲੀ ਬੱਸਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ, 50 ਦੀ ਸਪੀਡ ਤੋਂ ਨਹੀਂ ਵੱਧ ਜਾ ਸਕਦੇ।
ਹਾਂ।
ਉਹ ਹੈਗਾ ਸੀ?
ਉਹ ਹੈ ਨਹੀਂ, ਉਹਦਾ ਵੀ ਚਲਾਨ ਕੀਤਾ।
ਕਿੰਨਾ ਚਲਾਨ ਕੀਤਾ ਗਿਆ?
ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ। ਇਹ 7000 ਰੁਪਏ ਦਾ ਚਲਾਨ ਹੋਇਆ ਉਹਦਾ।
ਤੇ Driver ਨੂੰ ਕੋਈ ਵਾਰਨਿੰਗ ਵੀ ਦਿੱਤੀ ਗਈ ਹੈ? ਸਕੂਲ ਵਾਲਿਆਂ ਨਾਲ ਕੰਟੈਕਟ ਕੀਤਾ ਗਿਆ?
Driver ਨੂੰ ਹਾਂ। ਹਾਂ, ਮਾਲਕਾਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ।
ਤੇ ਲਗਾਤਾਰ ਇਹ ਜਾਰੀ ਰਹੇਗੀ ਸਕੂਲੀ ਬੱਸ?
ਲਗਾਤਾਰ ਜਾਰੀ ਰਹੀ। ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ, ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ। ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ, ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ, ਸਾਰਾ ਇਹਨਾਂ ਨੂੰ ਸਮਝਾਉਂਦੇ ਆ। ਪਰ ਇਹ Driver ਜਿਹੜੇ ਆ, ਇਹ ਆਪਣੀ ਮਰਜ਼ੀ ਕਰਦੇ ਆ।
ਪਿੱਛਾ ਕਰਕੇ ਇੱਕ ਸਕੂਲੀ ਬੱਸ ਫੜੀ ਹੈ, ਕੀ ਮਾਮਲਾ ਹੈ?
ਉਹ ਕੋਈ ਮਾਮਲਾ ਨਹੀਂ ਜੀ, ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ, ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼। ਅਸੀਂ ਉਹਦੇ ਮਗਰ ਆਪਣੀ ਗੱਡੀ ਲਾਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ। ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ 80 85, 80 85 ਤੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ। ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ, ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਕੋਲ ਕਾਬੂ ਆਈ। ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ।
ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ?
ਉਹ ਮਤਲਬ 80 ਕੁ ਤੇ ਅਸੀਂ ਸੀ ਤੇ ਤੁਸੀਂ ਅੱਗੇ ਲਾ ਲਓ ਹਿਸਾਬ ਆਪੇ ਹੀ।
90 ਦੇ ਕਰੀਬ ਹੋਏ।
80, 85, 85, 90 ਦੇ ਵਿੱਚ ਵਿੱਚ ਹੋਊਗੀ।
ਕਿੰਨੇ ਬੱਚੇ ਸੀ ਵਿੱਚ?
ਬੱਚੇ ਦੇ ਕਪੈਸਿਟੀ ਤੇ ਠੀਕ ਸੀ।
ਕਾਗਜ਼ਾਤ ਪੂਰੇ ਸੀ?
ਕਾਗਜ਼ਾਤ ਵੀ ਪੂਰੇ ਸੀ, ਪਰ ਪਲੱਸ ਉਹਦੇ ਕੋਲੋਂ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ, ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ, ਨਾ ਲੇਡੀ ਨਾ ਜੈਂਟਸ। ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਰਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ੍ਹ ਕੇ ਵੀ ਮਤਲਬ ਗਾਂਹ ਪਛਾਂਹ ਹੋ ਸਕਦੇ ਆ, ਤੇ Driver ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ, ਉਹ ਮਗਰ ਤੇ ਨਹੀਂ ਨਾ ਖਿਆਲ ਰੱਖ ਸਕਦਾ।
ਸਕੂਲ ਸੇਫਟੀ ਵਾਲਿਆਂ ਨੇ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਸਕੂਲੀ ਬੱਸਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ, 50 ਦੀ ਸਪੀਡ ਤੋਂ ਨਹੀਂ ਵੱਧ ਜਾ ਸਕਦੇ।
ਹਾਂ।
ਉਹ ਹੈਗਾ ਸੀ?
ਉਹ ਹੈ ਨਹੀਂ, ਉਹਦਾ ਵੀ ਚਲਾਨ ਕੀਤਾ।
ਕਿੰਨਾ ਚਲਾਨ ਕੀਤਾ ਗਿਆ?
ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ। ਇਹ 7000 ਰੁਪਏ ਦਾ ਚਲਾਨ ਹੋਇਆ ਉਹਦਾ।
ਤੇ Driver ਨੂੰ ਕੋਈ ਵਾਰਨਿੰਗ ਵੀ ਦਿੱਤੀ ਗਈ ਹੈ? ਸਕੂਲ ਵਾਲਿਆਂ ਨਾਲ ਕੰਟੈਕਟ ਕੀਤਾ ਗਿਆ?
Driver ਨੂੰ ਹਾਂ। ਹਾਂ, ਮਾਲਕਾਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ।
ਤੇ ਲਗਾਤਾਰ ਇਹ ਜਾਰੀ ਰਹੇਗੀ ਸਕੂਲੀ ਬੱਸ?
ਲਗਾਤਾਰ ਜਾਰੀ ਰਹੇਗੀ। ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ, ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ। ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ, ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ, ਸਾਰਾ ਇਹਨਾਂ ਨੂੰ ਸਮਝਾਉਂਦੇ ਆ। ਪਰ ਇਹ Driver ਜਿਹੜੇ ਆ, ਇਹ ਆਪਣੀ ਮਰਜ਼ੀ ਕਰਦੇ ਆ।
ਪਿੱਛਾ ਕਰਕੇ ਇੱਕ ਸਕੂਲੀ ਬੱਸ ਫੜੀ ਹੈ, ਕੀ ਮਾਮਲਾ ਹੈ?
ਉਹ ਕੋਈ ਮਾਮਲਾ ਨਹੀਂ ਜੀ, ਅਸੀਂ ਨਾ ਖੜੇ ਸੀਗੇ ਔਜਲਾ ਬਾਈਪਾਸ, ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼। ਅਸੀਂ ਉਹਦੇ ਮਗਰ ਆਪਣੀ ਗੱਡੀ ਲਾਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ। ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ 80 85, 80 85 ਤੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ। ਉਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ, ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਕੋਲ ਕਾਬੂ ਆਈ। ਤਾਂ ਉਹ ਅਸੀਂ ਇਹ ਮਤਲਬ ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ 50 ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ।
ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ?
ਉਹ ਮਤਲਬ 80 ਕੁ ਤੇ ਅਸੀਂ ਸੀ ਤੇ ਤੁਸੀਂ ਅੱਗੇ ਲਾ ਲਓ ਹਿਸਾਬ ਆਪੇ ਹੀ।
90 ਦੇ ਕਰੀਬ ਹੋਏ।
80 85, 85 90 ਦੇ ਵਿੱਚ ਵਿੱਚ ਹੋਊਗੀ।
ਕਿੰਨੇ ਬੱਚੇ ਸੀ ਵਿੱਚ?
ਬੱਚੇ ਦੇ ਕਪੈਸਿਟੀ ਤੇ ਠੀਕ ਸੀ।
ਕਾਗਜ਼ਾਤ ਪੂਰੇ ਸੀ?
ਕਾਗਜ਼ਾਤ ਵੀ ਪੂਰੇ ਸੀ, ਪਰ ਪਲੱਸ ਉਹਦੇ ਕੋਲੋਂ ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ, ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ, ਨਾ ਲੇਡੀ ਨਾ ਜੈਂਟਸ। ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਰਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗਾਂਹ ਪਸਾਂਹ ਹੋ ਸਕਦੇ ਆ, ਤੇ Driver ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ, ਉਹ ਮਗਰ ਤੇ ਨਹੀਂ ਨਾ ਖਿਆਲ ਰੱਖ ਸਕਦਾ।
ਸਕੂਲ ਸੇਫਟੀ ਵਾਲਿਆਂ ਨੇ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਸਕੂਲੀ ਬੱਸਾਂ ਵਿੱਚ ਸਪੀਡ ਜਿਹੜੇ ਰੈਗੂਲੇਟਰ ਲਗਾਏ ਜਾਣੇ ਚਾਹੀਦੇ ਆ, 50 ਦੀ ਸਪੀਡ ਤੋਂ ਨਹੀਂ ਵੱਧ ਜਾ ਸਕਦੇ।
ਹਾਂ।
ਉਹ ਹੈਗਾ ਸੀ?
ਉਹ ਹੈ ਨਹੀਂ, ਉਹਦਾ ਵੀ ਚਲਾਨ ਕੀਤਾ।
ਕਿੰਨਾ ਚਲਾਨ ਕੀਤਾ ਗਿਆ?
ਚਲਾਨ ਉਹਨੂੰ ਇਹ ਮਸ਼ੀਨ ਦੇ ਵਿੱਚ ਹੀ ਪੈਸੇ ਆਪੇ ਹੀ ਤੈਅ ਹੋ ਜਾਂਦੇ ਨੇ, ਇਹ 7000 ਰੁਪਏ ਦਾ ਚਲਾਨ ਹੋਇਆ ਉਹਦਾ।
ਤੇ Driver ਨੂੰ ਕੋਈ ਵਾਰਨਿੰਗ ਵੀ ਦਿੱਤੀ ਗਈ ਹੈ? ਸਕੂਲ ਵਾਲਿਆਂ ਨਾਲ ਕੰਟੈਕਟ ਕੀਤਾ ਗਿਆ?
Driver ਨੂੰ ਹਾਂ। ਹਾਂ, ਮਾਲਕਾਂ ਨਾਲ ਗੱਲ ਕੀਤੀ, ਉਹਨਾਂ ਨੂੰ ਸਮਝਾਇਆ ਇਹਦਾ ਵੀ ਅੱਗੇ ਤੋਂ ਇਦਾਂ ਨਹੀਂ ਹੋਣਾ ਚਾਹੀਦਾ।
ਤੇ ਲਗਾਤਾਰ ਇਹ ਜਾਰੀ ਰਹੇਗੀ ਸਕੂਲੀ ਬੱਸ?
ਲਗਾਤਾਰ ਜਾਰੀ ਰਹੇਗੀ। ਸਾਡੇ ਜਿਹੜੇ ਸੈਮੀਨਾਰ ਨੇ ਸਕੂਲਾਂ 'ਚ ਲੱਗਦੇ ਆ, ਉਹ ਇਹਨਾਂ ਨੂੰ ਸਾਰਾ ਕੁਝ ਦੱਸੀਦਾ। ਡੀਸੀ ਸਾਹਿਬ ਦੇ ਦਫ਼ਤਰ ਤੋਂ ਵੀ ਜਿਹੜੀ ਇੱਕ ਟੀਮ ਹੈਗੀ ਹੈ, ਉਹ ਵੀ ਜਾਂਦੀ ਹੈ ਸਾਰੇ ਸਕੂਲਾਂ ਦੇ ਵਿੱਚ, ਸਾਰਾ ਇਹਨਾਂ ਨੂੰ ਸਮਝਾਉਂਦੇ ਆ। ਪਰ ਇਹ Driver ਜਿਹੜੇ ਆ, ਇਹ ਆਪਣੀ ਮਰਜ਼ੀ ਕਰਦੇ ਆ।